ਏ ਅਗਰ A ਜਾਂ B ਚੋਂ ਇੱਕ ਨਿਕਲਦਾ ਹੈ, ਅਲਟਰਨੇਟ ਸੀਰੀਜ਼ ਨੂੰ ਗਵਰਨਮੈਂਟ ਨੇ ਕੁਝ ਨਹੀਂ ਦੇਣਾ। ਅਸੀਂ ਆਪਣੇ ਵੱਲੋਂ ਇਸ ਭਰਾ ਦੇ ਕਹਿਣ ਤੇ ਦੋ ਲੱਖ ਦਾ ਇਨਾਮ ਦੇਵਾਂਗੇ ਜੀ।
ਨਵੇਂ ਸਾਲ ਦੇ ਮੌਕੇ ਤੇ ਆ ਗਿਆ ਲੋਹੜੀ ਬੰਪਰ ਦਸ ਕਰੋੜ। ਜੇਕਰ ਤੁਸੀਂ ਵੀ ਬਣਨਾ ਚਾਹੁੰਦੇ ਹੋ ਕਰੋੜਪਤੀ, ਤਾਂ ਲੁਧਿਆਣਾ ਸ਼ਹਿਰ ਦੀ ਇੱਕੋ ਇੱਕ ਭਾਗਾਂ ਵਾਲੀ ਦੁਕਾਨ ਸਮਰਾਲਾ ਚੌਂਕ ਦੇ ਵਿੱਚ ਸੰਤੋਖ ਲੋਟਰੀ ਏਜੰਸੀ। ਜੇਕਰ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ ਤਾਂ ਫਟਾਫਟ ਇਸ ਦੁਕਾਨ ਤੇ ਆਵੋ ਔਰ ਦਸ ਕਰੋੜ ਦਾ ਇਨਾਮ ਪਾਵੋ, ਕਿਉਂਕਿ ਇਸ ਦੁਕਾਨ ਤੇ ਕਈ ਲੋਕਾਂ ਨੂੰ ਕਰੋੜਪਤੀ ਬਣਾਇਆ ਗਿਆ, ਲੱਖਾਂਪਤੀ ਬਣਾਇਆ ਗਿਆ ਔਰ ਹਰ ਹਫਤੇ ਲੱਖਾਂ ਦੇ ਇਨਾਮ ਇਸ ਦੁਕਾਨ ਤੇ ਨਿਕਲਦੇ ਆ। ਨਾ ਗੱਲਬਾਤ ਕਰਾਂਗੇ ਸੰਤੋਖ ਲੋਟਰੀ ਵਾਲਿਆਂ ਨਾਲ। ਦਸ ਕਰੋੜ ਰੁਪਈਆ ਲੈਣ ਵਾਸਤੇ ਕਿੱਦਾਂ ਤੁਹਾਡੇ ਕੋਲ ਪਹੁੰਚਣਾ ਪਊਗਾ, ਲਾਟਰੀ ਕਿੱਦਾਂ ਪਾਉਣੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਤੁਹਾਨੂੰ ਇਸ ਵਾਰ ਪੰਜਾਬ ਸਰਕਾਰ ਦੀ ਦਸ ਕਰੋੜ ਦਾ ਇਨਾਮ ਜਿੱਤਣ ਲਈ ਇੱਕੋ ਇੱਕ ਭਾਗਾਂ ਵਾਲੀ ਦੁਕਾਨ ਸਮਰਾਲਾ ਚੌਂਕ, Shop no.9 Santokhlotteryagency ਆਉਣਾ ਪਏਗਾ। ਇਹ ਜਿਹੜੇ ਮੇਰੇ ਭਰਾ ਦੂਰ ਦੇ ਹਿਮਾਚਲ, ਹਰਿਆਣਾ, ਰਾਜਸਥਾਨ, ਯੂਪੀ, ਬੰਬੇ, ਗੋਆ ਤੋਂ ਦੇਖ ਰਹੇ ਆ, ਉਹ ਮੇਰੇ WhatsApp number ਤੇ ਕੰਟੈਕਟ ਕਰਕੇ ਬਾਈ ਕੋਰੀਅਰ ਵੀ ਟਿਕਟ ਮੰਗਵਾ ਸਕਦੇ ਹੋ। ਤੇ ਜਿਵੇਂ ਜੈਪੁਰ ਦਾ ਪਿਛਲੀ ਵਾਰੀ ਅਮਿਤ ਸਹਿਰਾ ਗਿਆਰਾਂ ਕਰੋੜ ਦਾ ਮਾਲਕ ਬਣਿਆ ਸੀ, ਐਤਕੀਂ ਤੁਹਾਡੀ ਵਾਰੀ ਹੈ ਜੀ। ਮੈਨੂੰ ਕੰਟੈਕਟ ਕਰਨ ਲਈ ਮੇਰਾ WhatsApp number ਹੈ ਜੀ seven eight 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 seven eight eight zero seven three। ਇਸ ਨੰਬਰ ਤੇ ਆਪਣਾ ਐਡਰੈਸ ਭੇਜੋ ਤੇ ਬਾਈ ਕੋਰੀਅਰ ਟਿਕਟ ਮੰਗਵਾ ਕੇ ਵੀ ਤੁਸੀਂ ਦਸ ਕਰੋੜ ਦੇ ਮਾਲਕ ਬਣ ਚੱਕ ਸਕਦੇ ਹੋ। ਇਹ ਟਿਕਟ ਇਨ ਹੈਂਡ ਤੁਹਾਡੇ ਹੱਥ ਚਾਹੀਦੀ ਹੈ ਜੀ। ਵਿਦਆਊਟ ਟਿਕਟ ਆਨਲਾਈਨ ਫੋਟੋ ਨੂੰ ਪੈਸੇ ਨਹੀਂ ਮਿਲਣੇ। ਟਿਕਟ ਇਨ ਹੈਂਡ ਤੁਹਾਡੇ ਹੱਥ ਚਾਹੀਦੀ ਹੈ, ਤਾਂ ਹੀ ਦਸ ਕਰੋੜ ਦੇ ਮਾਲਕ ਬਣ ਸਕਦੇ ਹੋ ਜੀ।
ਅੱਛਾ ਸੰਤੋਖ ਜੀ, ਇਸ ਤੋਂ ਇਲਾਵਾ ਕਿਹੜੀਆਂ ਕਿਹੜੀਆਂ ਲੋਟਰੀਆਂ ਨੇ ਤੁਹਾਡੇ ਕੋਲ ਔਰ ਇਸ ਵਾਰ ਕਰੋੜਪਤੀ ਕਿਹਨੂੰ ਬਣਾ ਰਹੇ ਹੋ ਫਿਰ?
ਪੰਜਾਬ ਸਰਕਾਰ ਦੀਆਂ ਬਹੁਤ ਲਾਟਰੀਆਂ ਚੱਲ ਰਹੀਆਂ ਜੀ, ਡੀਅਰ ਕੰਪਨੀ ਦੀ ਨਾਗਾਲੈਂਡ ਦੀ ਆ ਤੇ ਪੰਜਾਬ ਸਰਕਾਰ ਦੀ ਆ।
ਅੱਛਾ ਜੀ।
ਹੁਣ ਸ਼ਨੀਵਾਰ ਨਿਕਲਣੀ ਹੈ ਜੀ ਡੇਢ ਕਰੋੜ ਦੀ ਮਾਲਕ, ਔਰ ਉਸ ਤੋਂ ਬਾਅਦ ਜੀ ਲੋਹੜੀ ਧਮਾਕਾ ਦਸ ਕਰੋੜ ਦੇ ਮਾਲਕ, ਤੇ ਫਿਰ ਆ ਗਿਆ ਜੀ ਮਹਾ ਸ਼ਿਵਰਾਤਰੀ ਬੰਪਰ ਵੀ ਤਿੰਨ ਕਰੋੜ ਦੇ ਮਾਲਕ ਬਣਨਾ ਜੀ, ਨਾਗਾਲੈਂਡ ਸਟੇਟ ਦਾ ਆਇਆ, ਉਹ ਵੀ ਗਰੰਟੀ ਟੂ ਪਬਲਿਕ ਹੈ। ਜਲਦੀ ਜਲਦੀ ਸਾਡੇ ਕੋਲ ਆਓ ਤੇ ਇਨਾਮਾਂ ਦੀ ਬੌਛਾਰ ਆਪਣੇ ਘਰ ਲੈ ਕੇ ਜਾਓ।
ਅੱਛਾ, ਨਵਾਂ ਸਾਲ ਆ ਰਿਹਾ, ਨਵੇਂ ਸਾਲ ਦੇ ਮੌਕੇ ਤੇ ਲੋਹੜੀ ਵੀ ਆ ਰਹੀ ਹੈ ਹੁਣ।
ਬਿਲਕੁਲ ਜੀ।
ਤੇ ਕੋਈ ਖਾਸ ਆਫਰ ਦੇ ਰਹੇ ਹੋ ਲੋਕਾਂ ਨੂੰ?
ਚਲੋ ਮੇਰੇ ਇਸ ਭਰਾ ਦੇ ਕਹਿਣ ਤੇ ਐਤਕੀਂ ਆਫਰ ਕਰਤੀ ਜੀ ਦੁਬਾਰਾ ਧਮਾਕਾ। ਫੋਰ ਐਗਜ਼ਾਮਪਲ, ਗੁਰੂ ਰਾਮਦਾਸ ਦੀ ਕਿਰਪਾ ਨਾਲ ਸਾਡੀ ਦੁਕਾਨ ਤੇ ਅਗਰ ਦਸ ਕਰੋੜ ਦੇ ਇਨਾਮ ਨਿਕਲਦਾ ਹੈ ਜੀ, ਏ ਅਗਰ A ਜਾਂ B ਚੋਂ ਇੱਕ ਨਿਕਲਦਾ ਹੈ, ਅਲਟਰਨੇਟ ਸੀਰੀਜ਼ ਨੂੰ ਗਵਰਨਮੈਂਟ ਨੇ ਕੁਝ ਨਹੀਂ ਦੇਣਾ। ਅਸੀਂ ਆਪਣੇ ਵੱਲੋਂ ਇਸ ਭਰਾ ਦੇ ਕਹਿਣ ਤੇ ਦੋ ਲੱਖ ਦਾ ਇਨਾਮ ਦੇਵਾਂਗੇ ਜੀ।
ਕੀ ਬਾਤ ਹੈ। ਚਲੋ ਸੋ ਦੇਖ ਲਓ, ਹੁਣ ਸੁਖਦੀਪ ਭਾਈ ਨੇ ਇੱਕ ਖਾਸ ਕਰਕੇ ਆਫਰ ਲਗਾ ਦਿੱਤੀ ਹੈ। ਜੇਕਰ ਦਸ ਕਰੋੜ ਰੁਪਇਆ A series ਵਾਲੇ ਨੂੰ ਨਿਕਲਦਾ ਤਾਂ B series ਵਾਲਿਆਂ ਨੂੰ ਇਹ ਆਪਣੇ ਵੱਲੋਂ ਖਾਲੀ ਨਹੀਂ ਜਾਣਗੇ।
ਖਾਲੀ ਨਹੀਂ ਜਾਣਗੇ ਜੀ। ਸਾਰੀ ਇਸ ਭਾਗ ਵਾਲੀ ਦੁਕਾਨ ਤੇ ਇਨਾਮਾਂ ਦੀ ਬੌਛਾਰ ਲੈ ਕੇ ਜਾਣਗੇ ਜੀ।
ਕੀ ਬਾਤ ਹੈ।
ਤੇ ਉਹ ਵੀ ਗਰੰਟੀਡ ਹੈ ਇਨਾਮ। ਅਸੀਂ ਕੋਈ ਇਹ ਫਰਾਡ ਨਹੀਂ, ਕੁਝ ਨਹੀਂ। ਜੇ ਸਾਨੂੰ ਗਵਰਨਮੈਂਟ ਸਾਨੂੰ ਕਮਿਸ਼ਨ ਦੇਗੀ, ਉਹਦੇ ਵਿੱਚ ਅਸੀਂ ਦੋ ਲੱਖ ਰੁਪਏ ਆਪਣੇ ਭਾਗ ਵਾਲੇ ਕਸਟਮਰਾਂ ਨੂੰ ਦੇਵਾਂਗੇ ਜੀ।
ਕੀ ਬਾਤ ਹੈ, ਕੀ ਬਾਤ ਹੈ। ਜੇਕਰ ਤੁਸੀਂ ਵੀ ਕਰੋੜਪਤੀ ਬਣਨਾ ਚਾਹੁੰਦੇ ਹੋ ਤਾਂ ਇੱਕੋ ਹੀ ਦੁਕਾਨ, ਭਾਗਾਂ ਵਾਲੀ ਦੁਕਾਨ, ਲੁਧਿਆਣਾ ਦੇ ਸਮਰਾਲਾ ਚੌਂਕ 'ਚ Shop no.ਨੌਂ Santokhlotteryagency ਦੇ ਪਹੁੰਚੋ ਤੇ ਆਪਣੀ ਜ਼ਿੰਦਗੀ ਨੂੰ ਅਜਮਾਓ।